ਅਗਲੀ ਪੇਸ਼ਕਸ਼ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਨ ਬਾਲ ਕਲਾਕਾਰ, ਜੋ ਕਿ ਗਾਉਣ ਜਾ ਰਹੇ ਹਨ ਪੰਜਾਬੀ ਲੋਕ ਪ੍ਰਸਿੱਧ ਗਾਇਕ ਰਾਜਵੀਰ ਜਵੰਦਾ ਦਾ ਗੀਤ jamme naal de।
ਭਾਈ ਮਾਰਦੇ ਭਾਈ ਹੀ ਗਲ ਲਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ jamme naal de, jamme naal de ਕਿਤੋਂ ਨੀ ਮੁੱਲ ਥਿਆਉਂਦੇ। ਕੁੱਲ ਚੀਜ਼ ਮੁੱਲ ਵਿਕਦੀ ਓ jamme naal de। ਉੱਤੇ ਜਦੋਂ ਵੀ ਬੇਗਾਨਾ ਕੋਈ ਘੂਰਦਾ, ਸਗੇ ਭਾਈਆਂ ਬਿਨਾਂ ਪੱਖ ਨਾ ਕੋਈ ਪੂਰਦਾ। ਬਾਬਰ ਦੀ ਚ ਆਪਣੇ ਹੀ ਪਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ jamme naal de, jamme naal de ਕਿਤੋਂ ਨੀ ਮੁੱਲ ਥਿਆਉਂਦੇ। ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ।
ਦੇਖਿਆ ਮੇਰੀ ਗੱਡੀ ਦਾ ਕਮਾਲ?
ਮੇਰੀ ਵੀ ਜੇਸੀਬੀ ਘੱਟ ਨਹੀਂ ਹੈਗੀ, ਆ ਤੈਨੂੰ ਦਿਖਾਣਾ।
ਤੂੰ ਟੱਕਰ ਕਿੱਦਾਂ ਮਾਰੀ ਓਏ?
ਓਏ ਏਦਾਂ ਮਾਰੀ, ਕਰ ਲੈ ਜੋ।
ਖੜ ਜਾ, ਮੈਂ ਤੈਨੂੰ ਦੱਸਾਂ।
ਬੇਬੇ ਸਾਬੀ ਜੱਸੇ ਲੜ ਪਏ।
ਆ ਹੈ ਨਾ ਤੇਰੀ ਗਰੰਟੀ।
ਬੇਬੇ ਬੇਬੇ ਸਾਬੀ ਜੱਸੇ ਲੜ ਪਏ। ਬੇਬੇ ਤੁਹਾਨੂੰ ਫਿਰ ਲੜ ਪਏ।
ਨੀ ਮੈਂ ਮਰ ਜਾ, ਫੇਰ ਲੜ ਪਓ। ਵੇ ਬੇੜਾ ਬਹਿ ਜੇ ਤੁਹਾਡਾ, ਕਿਉਂ ਲੜ ਪਏ ਜੇ ਫੇਰ ਦੁਬਾਰਾ ਹੈ?
ਉਹ ਪੁੱਤ ਕਿਉਂ ਲੜੀ ਜਾਂਦੇ ਹੋ? ਉਹ ਛੱਡੋ ਛੱਡੋ ਯਾਰ, ਹਟੋ ਤੁਸੀਂ। ਕੀ ਉਹ ਕੀ ਗੱਲ ਪੁੱਤ, ਕਿਉਂ ਲੜੀ ਜਾਂਦੇ ਹੋ ਆਪਸ ਚ?
ਇਹਨੇ ਮੇਰੀ ਜੇਸੀਬੀ ਤੋੜਤੀ, ਪਹਿਲੇ ਇਹਨੇ ਮੇਰੀ ਗੱਡੀ ਵਿੱਚ ਟੱਕਰ ਮਾਰੀ ਹੈ।
ਚੱਲ ਵੇ ਚੱਲ, ਇੱਕ ਤਾਂ ਤੂੰ ਉੱਥੇ ਸਾਨੂੰ ਸ਼ਰੀਕ ਨਹੀਂ ਜੀਣ ਦਿੰਦੇ। ਜਾਂਦਾ ਹੀ ਕਿਉਂ ਉਹਨਾਂ ਦੇ ਕੋਲ ਤੂੰ ਹੈ? ਤੈਨੂੰ ਕਿੰਨ ਪੰਜਾਹ ਵਾਰੀ ਰੋਕਿਆ ਮੈਂ, ਨਹੀਂ ਜਾਣਾ। ਨੀ ਰੂਪ, ਉਰੇ ਆ ਜਾ, ਉੱਥੇ ਸ਼ਰੀਕਾਂ ਕੋਲ ਕੀ ਕਰਦੀ ਐ? ਉਰੇ ਮਰ, ਮੇਰੇ ਕੋਲ ਆ।
ਜਾ ਪੁੱਤ ਜਾ।
ਸੈਬੀ ਪੁੱਤ, ਤੂੰ ਉਹਦਾ ਵੱਡਾ ਭਰਾ ਏ, ਤੈਨੂੰ ਸਮਝਦਾਰ ਬਣਨਾ ਚਾਹੀਦਾ। ਤੈਨੂੰ ਪਤਾ ਨਾ ਪੁੱਤ, ਤੇਰਾ ਚਾਚਾ ਇਸ ਦੁਨੀਆ 'ਚ ਹੁਣ ਹੈ ਨਹੀਂ, ਉਹ ਬਾਬਾ ਜੀ ਦੇ ਕੋਲ ਹੈ। ਹੁਣ ਜੱਸੇ ਤੇ ਰੂਪ ਦਾ ਖਿਆਲ ਤੈਨੂੰ ਹੀ ਰੱਖਣਾ ਪੈਣਾ ਨਾ, ਹੈਨਾ ਪੁੱਤ? ਨਾਲੇ ਨੋਹਾਂ ਤੋਂ ਵੀ ਕਦੇ ਮਾਸ ਵੱਖ ਹੋਏ ਨੇ ਪੁੱਤ? ਭਰਾ ਤਾਂ ਭਰਾਵਾਂ ਦੀਆਂ ਬਾਹਾਂ ਹੁੰਦੇ ਨੇ, ਲੜਨਾ ਨਹੀਂ ਪੁੱਤ, ਖਿਆਲ ਰੱਖਣਾ ਨਾਲੇ ਤੂੰ ਉਹਦਾ ਹੁਣ, ਠੀਕ ਆ?
ਹਾਂਜੀ ਬਾਪੂ ਜੀ, ਹੁਣ ਨਹੀਂ ਕਰੂੰਗਾ ਏਦਾਂ।
ਆ ਮੇਰਾ ਸ਼ੇਰ ਪੁੱਤਰ, ਚੱਲ ਆ ਜਾ, ਚੱਲਦੇ ਆ।
ਬੇਬੇ, ਸਾਬੀ ਹੋਰਾਂ ਨੂੰ ਸ਼ਰੀਕ ਕਿਉਂ ਕਹਿੰਦੇ ਹੈਗੇ ਆ?
ਤੇ ਸ਼ਰੀਕ ਹੀ ਨੇ, ਹੋਰ ਕੀ ਨੇ ਉਹ ਸਾਡੇ। ਬਥੇਰਾ ਆਖਿਆ ਸੀ ਤੇਰੇ ਪਿਓ ਨੂੰ, ਸਰਪੰਚੀ ਲੈ ਲੈ, ਸਰਪੰਚੀ ਲੈ ਲੈ। ਆਖਦਾ ਮੈਂ ਨਹੀਂ ਛੱਡਣੀ ਫੌਜ। ਲੈ ਲਈ ਨਾ ਤੇਰੇ ਤਾਏ ਨੇ ਦਾਦੇ ਵਾਲੀ ਸਰਪੰਚੀ, ਤੇ ਤੇਰਾ ਪਿਓ ਲੈ ਲਈ ਨਾ ਤੇਰੇ ਤਾਏ ਨੇ ਦਾਦੇ ਵਾਲੀ ਸਰਪੰਚੀ, ਤੇ ਸ਼ਰੀਕ ਹੀ ਨੇ, ਹੋਰ ਕੀ ਨੇ ਉਹ ਸਾਡੇ। ਲੈ ਲਈ ਨਾ ਤੇਰੇ ਤਾਏ ਨੇ ਦਾਦੇ ਵਾਲੀ ਸਰਪੰਚੀ, ਲੈ ਲਈ ਨਾ ਤੇ ਸ਼ਰੀਕ ਹੀ ਨੇ, ਹੋਰ ਕੀ ਨੇ ਉਹ ਸਾਡੇ। ਲੈ ਲਈ ਨਾ ਤੇਰੇ ਸ਼ਰੀਕ ਹੀ ਨੇ, ਹੋਰ ਕੀ ਨੇ ਉਹ ਸਾਡੇ।
ਓਏ, ਆ ਕੀ ਕਰਦਾ ਪਿਆ? ਕਰ ਦੇ, ਤੈਨੂੰ ਦੱਸਾਂ ਮੈਂ। ਓਏ, ਤੈਨੂੰ ਪਤਾ ਨਹੀਂ ਪਾਣੀ ਦੀ ਵਰੀਆ ਸਾਡੀ ਐ?
ਜੱਸੇ ਵੀਰ, ਤੇਰੇ ਖੇਤਾਂ 'ਚ ਪਾਣੀ ਖੜਾ ਪਿਆ, ਸਾਡੇ ਖੇਤ ਤਾਂ ਸੁੱਕੇ ਪਏ ਨੇ। ਕੋਈ ਨਹੀਂ ਵੀਰ, ਆ ਸਾਨੂੰ ਪਾਣੀ ਲਾ ਲੈਂਦੇ।
ਸ਼ਰੀਕ ਨੂੰ ਤਾਂ ਅਸੀਂ ਵੱਟ ਨਹੀਂ ਟੱਪਣ ਦਿੰਦੇ, ਤੂੰ ਪਾਣੀ ਭਾਲਦਾ ਹੈਂ? ਤੂੰ ਤੇ ਤੇਰਾ ਬਾਪੂ ਅੱਜ ਪਾਣੀ ਮੰਗਦੇ ਹੋ, ਕੱਲ ਨੂੰ ਸਾਡੀ ਜ਼ਮੀਨ ਨੱਪ ਲਓਗੇ।
ਜੱਸਿਆ, ਬਾਪੂ ਬਾਰੇ ਨਾ ਬੋਲੀ, ਮੈਂ ਭੁੱਲ ਜਾਵਾਂ ਕਿ ਤੂੰ ਮੇਰਾ ਭਰਾ ਹੈ।
ਉਹ ਕਿਹੜਾ ਭਰਾ? ਸ਼ਰੀਕ ਵੀ ਕਦੇ ਭਰਾ ਹੁੰਦੇ ਨੇ?
ਚੱਲ, ਤੈਨੂੰ ਅੱਜ ਹੀ ਵੇਖ ਲੈਂਦਾ ਮੈਂ।
ਉਹ ਤੇਰੀ।
ਉਹ ਨਾ ਲੜੋ ਓਏ, ਓਏ ਨਾ ਲੜੋ, ਕੌਣ ਲੜਦੇ? ਭਰਾ ਭਰਾ ਹੋ ਕੇ ਸ਼ਰਮ ਨਹੀਂ ਤੁਹਾਨੂੰ?
ਉਹ ਕਿਹੜਾ ਭਰਾ ਓਏ? ਮੈਂ ਨਹੀਂ ਮੰਨਦਾ ਇਹਨਾਂ ਜਿਹੇ ਭਰਾਵਾਂ ਨੂੰ।
ਦੇਖ ਜੱਸ, ਇਸ ਮਹੀਨੇ ਦੇ ਵਿੱਚ ਪੰਚਾਇਤ ਦੇ ਵਿੱਚ ਤੇਰੀ ਤੀਜੀ ਪੇਸ਼ੀ ਹੈ। ਨਿੱਤ ਦੀਆਂ ਲੜਾਈਆਂ ਮੁੱਲ ਲੈਣੀਆਂ ਛੱਡ ਦੇ।
ਤੂੰ ਪਿੰਡ ਦਾ ਸਰਪੰਚ ਹੈ ਕਿ ਮੇਰਾ ਤਾਇਆ?
ਦੇਖ ਜੱਸ, ਮੈਂ ਪਿੰਡ ਦਾ ਸਰਪੰਚ ਵੀ ਆ ਤੇ ਤੇਰਾ ਤਾਇਆ ਵੀ ਆ, ਤੇਰੇ ਪਿਓ ਦੀ ਥਾਂ ਤੇ ਆ ਮੈਂ।
ਜ਼ਿਆਦਾ ਪਿਓ ਬਣਨ ਦਾ ਸ਼ੌਂਕ ਹੈ ਨਾ, ਤਾਂ ਲਵਾ ਲੈ ਸਾਬੀ ਦੇ ਪੰਜ ਕਿੱਲੇ ਮੇਰੇ ਨਾਲ।
ਹੁਣ ਮੇਰੇ ਹੱਥ ਖੜੇ ਆ, ਹੁਣ ਮੈਨੂੰ ਕਾਨੂੰਨੀ ਕਾਰਵਾਈ ਕਰਨੀ ਪੈਣੀ ਹੈ।
ਮੈਨੂੰ ਪਹਿਲਾਂ ਹੀ ਪਤਾ ਸੀ, ਕਦੇ ਸ਼ਰੀਕ ਵੀ ਕਿਸੇ ਦਾ ਪਿਓ ਬਣਿਆ ਤਾਇਆ?
ਤੈਨੂੰ ਕਿੰਨੀ ਵਾਰੀ ਸਮਝਾਇਆ, ਜੱਸ ਨਾਲ ਨਾ ਲੜਿਆ ਕਰ।
ਮੈਂ ਕਦੋਂ ਲੜਦਾ ਬਾਪੂ ਉਹਦੇ ਨਾਲ? ਉਹ ਆਪ ਹੀ ਪੰਗੇ ਲੈਂਦਾ ਮੇਰੇ ਨਾਲ।
ਉਹ ਹੈ ਤੇ ਤੇਰਾ ਭਰਾ ਹੀ ਨਾ, ਥੋੜਾ ਹੌਲਾ ਹੋ ਕੇ ਚੱਲਿਆ ਕਰ।
ਹੋਰ ਕਿੱਦਾਂ ਫਿਰ? ਹੋਰ ਬਾਪੂ ਜੀ ਕਿੱਦਾਂ, ਸਿਹਤਾਂ ਕਿਵੇਂ ਕਾਇਮ ਆ?
ਵਧੀਆ ਭੁੱਲਰ, ਵਧੀਆ ਵਧੀਆ, ਸਿਹਤਾਂ ਤਾਂ ਠੀਕ ਨੇ ਪੁੱਤ। ਬਸ ਹੁਣ ਭੁੱਲਰ ਤੂੰ ਹੀ ਸਮਝਾ ਇਹਨਾਂ ਨੂੰ, ਇਹ ਦੋਵੇਂ ਭਰਾ ਨੇ ਤੇ ਲੜਦੇ ਰਹਿੰਦੇ ਨੇ ਆਪਸ ਦੇ ਵਿੱਚ ਹੀ।
ਸਮਝਾਉਣਾ ਤਾਂ ਮੈਂ ਵੀ ਰਹਿੰਦਾ, ਇਹ ਮੰਨਦਾ ਕਿੱਥੇ ਸਾਡੀ ਗੱਲ ਬਾਪੂ।
ਕੀ ਮੰਨਾਂ ਯਾਰ ਤੁਹਾਡੀ? ਬਾਪੂ, ਮੈਂ ਸਾਰੀਆਂ ਗੱਲਾਂ ਬਰਦਾਸ਼ਤ ਕਰ ਸਕਦਾ, ਪਰ ਜਦੋਂ ਤੇਰੇ ਬਾਰੇ ਬੋਲਦਾ ਮੇਰੇ ਤੋਂ ਨਹੀਂ ਸੁਣਿਆ ਜਾਂਦਾ।
ਉਹ ਜਦ ਮੈਨੂੰ ਕੋਈ ਫਰਕ ਨਹੀਂ ਪੈਂਦਾ, ਫਿਰ ਤੂੰ ਕਿਉਂ ਆਪਣਾ ਖੂਨ ਸਾੜਦਾ ਰਹਿੰਦਾ ਹੈ?
ਯਾਰ ਤੁਸੀਂ ਤੇ ਤੁਹਾਡੀਆਂ ਗੱਲਾਂ ਮੇਰੇ ਪੱਲੇ ਨਹੀਂ ਪੈਂਦੀਆਂ। ਮੈਂ ਚੱਲਿਆ ਯਾਰ, ਤੁਸੀਂ ਬੈਠੋ।
ਚੱਲ ਛੱਡ ਬਾਪੂ, ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ, ਆਪੇ ਸੁਧਰ ਜੂਗਾ।
ਚਲ ਕੋਈ ਨਾ ਪੁੱਤ, ਤੂੰ ਸੁਣਾ ਤੇਰੇ ਪਿੰਡ ਦਾ ਕੀ ਹਾਲ ਆ?
ਬਹੁਤ ਵਧੀਆ ਬਾਪੂ ਜੀ, ਬਸ ਲੱਗੇ ਹੋਏ ਆ ਕੰਮ ਕਾਰ ਪਿੰਡ ਦੇ, ਤੇ ਪੰਚਾਇਤੀ ਜ਼ਮੀਨ ਪਈ ਸੀ ਪਿੰਡ 'ਚ ਤੇ ਉਹਦੇ ਤੇ ਆਪਾਂ ਸਟੇਡੀਅਮ ਬਣਾਉਣ ਲੱਗੇ ਆ।
ਅੱਛਾ, ਚਲੋ ਵਧੀਆ। ਜਿਹੜੇ ਹਿਸਾਬ ਨਾਲ ਤੁਸੀਂ ਮੈਂ ਦੇਖ ਰਿਹਾ ਕੰਮ ਕਰ ਰਹੇ ਹੋ, ਲੱਗਦਾ ਇਸ ਵਾਰੀ ਪਿੰਡ ਦੀ ਸਰਪੰਚੀ ਤੇਰੀ ਫਿਰ ਪੱਕੀ ਹੈ।
ਹੂੰ ਬਸ ਕੰਮ ਤੇ ਆ, ਬਾਕੀ ਤਾਂ ਰੱਬ ਦੇ ਹੱਥ ਆ।
ਇੱਧਰ ਆ ਬੁੜਿਆ, ਲਾ ਅੰਗੂਠਾ।
ਨਾ ਪੁੱਤ, ਬੱਚੇ ਛੋਟੇ ਆ।
ਲਾ ਬੁੜਿਆ ਅੰਗੂਠਾ, ਲਾ ਬੁੜਿਆ। ਤੂੰ ਕਰਜ਼ਾ ਲੈਣ ਲੱਗਿਆ ਦੇਖਣਾ ਸੀ, ਲਾ ਅੰਗੂਠਾ ਇੱਥੇ।
ਤੇਰਾ ਕਰਜ਼ਾ ਲਾ, ਮੈਂ ਲਾ ਦੂੰਗਾ ਕਰਜ਼ਾ ਤੇਰਾ। ਨਾ ਪੁੱਤ ਨਾ, ਨਾ ਪੁੱਤ ਨਾ, ਪੁੱਤ ਨਾ,
ਕਰਜ਼ਾ ਜਦੋਂ ਪਹਿਲਾਂ ਅੰਗੂਠਾ ਲਾ, ਦੱਸਾਂ ਹੁਣ ਤੈਨੂੰ। ਇੱਥੇ ਅੰਗੂਠਾ ਲਾ, ਲਾ ਅੰਗੂਠਾ,
ਨਾ ਪੁੱਤ, ਬੱਚੇ ਛੋਟੇ ਆ। ਨਾ ਪੁੱਤ, ਬੱਚੇ ਛੋਟੇ ਆ, ਬੱਚੇ ਛੋਟੇ ਆ।
ਅੰਗੂਠਾ ਅੰਗੂਠਾ ਲਾ।
ਨਾ ਪੁੱਤ, ਬੱਚੇ ਛੋਟੇ ਆ।
ਸ਼ੇਰਿਆ, ਸਰਪੰਚਾ, ਇਹ ਸਾਡਾ ਆਪਸੀ ਮਾਮਲਾ ਹੈ।
ਮਸਲਾ ਪਿੰਡ ਦਾ ਹੈ ਤੇ ਪਿੰਡ ਮੇਰੇ ਤੋਂ ਬਾਹਰ ਨਹੀਂ।
ਸਰਪੰਚਾ, ਸਾਡਾ ਇਹਦੇ ਨਾਲ ਕੀ ਰੌਲਾ ਹੈ? ਤਾਂ ਪੈਸੇ ਲੈਣੇ ਆ ਤੂੰ, ਸਾਡੇ ਪੈਸੇ ਮੋੜ ਦਵੇ ਤੇ ਜਾਵੇ।
ਮੈਂ ਸਭ ਸਮਝਦਾ ਤੂੰ ਕਿੱਥੋਂ ਬੋਲਦਾ। ਤੇਰੇ ਘਰ ਪਹੁੰਚਣ ਤੋਂ ਪਹਿਲਾਂ ਤੇਰੇ ਪੈਸੇ ਘਰ ਪਹੁੰਚ ਜਾਣਗੇ।
ਚੱਲ ਠੀਕ ਹੈ ਸਰਪੰਚਾ, ਸ਼ਾਮ ਕਿਹੜਾ ਦੂਰ ਹੈ। ਚਲੋ ਸ਼ੇਰਿਆ।
ਬਾਈ ਜੀ, ਉਹ ਸਾਰੇ ਦਾ ਕੰਮ ਪੂਰਾ ਹੋਣ ਵਾਲਾ, ਬਸ ਇੱਕ ਨਾਲ ਵਾਲੀ ਜ਼ਮੀਨ ਉੜੀਕਾ ਪਾ ਰਹੀ ਹੈ।
ਵਕੀਲਾ, ਇਹਦੇ ਚ ਕਿਹੜਾ ਵੱਡਾ ਕੰਮ ਹੈ, ਲੈ ਲੈਣੇ ਆਪਾਂ ਜ਼ਮੀਨ।
ਬਾਈ ਜੀ, ਉਹ ਜ਼ਮੀਨ ਸਰਪੰਚ ਦੇ ਭਤੀਜੇ ਦੀ ਹੈ, ਉਹ ਜ਼ਮੀਨ ਆਪਾਂ ਨੂੰ ਕਿੱਥੇ ਮਿਲਣੀ ਹੈ?
ਕੋਈ ਸਰਪੰਚ ਦਾ ਭਤੀਜਾ ਜਾਂ ਸਰਪੰਚ ਤੇ ਸਰਪੰਚ ਦਾ ਮੁੰਡਾ ਉਹਦੇ ਲਾਗੇ ਨਹੀਂ ਖੜਦੇ, ਸਵੇਰੇ ਹੀ ਉਹਦਾ ਅੰਗੂਠਾ ਵੱਢ ਲੈਨੇ ਆਪਾਂ।
ਨਹੀਂ ਨਹੀਂ ਸ਼ੇਰੇ, ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ, ਵੋਟਾਂ ਦਾ ਟਾਈਮ ਆ, ਆਪਾਂ ਕੋਈ ਐਸਾ ਪੰਗਾ ਨਹੀਂ ਪਾਉਣਾ।
ਸ਼ੇਰਿਆ, ਮੰਤਰੀ ਸਹੀ ਕਹਿੰਦਾ ਸ਼ੇਰਿਆ, ਜਿਹੜਾ ਕੰਮ ਪਿਆਰ ਨਾਲ ਹੋ ਜੇ ਉੱਥੇ ਜ਼ੋਰ ਅਜਮਾਈ ਦੀ ਕੀ ਲੋੜ ਹੈ।
ਠੀਕ ਹੈ ਬਾਈ ਜੀ।
ਚੱਕੋ ਤੇ ਅੱਜ ਤੋਂ ਇਹ ਜ਼ਮੀਨ ਸਾਡੀ।
ਆਪਣਾ ਬੈਗ ਚੱਕ ਓਏ ਤੇ ਲਗੋੜ ਜੀ ਨੂੰ ਚੱਕ ਕੇ ਇਧਰੋਂ ਤੁਰਦਾ ਬਣ। ਕੋਈ ਜ਼ਮੀਨ ਨਹੀਂ ਵੇਚਣੀ ਮੈਂ।
ਤੈਨੂੰ ਪਤਾ ਨਹੀਂ ਓਏ ਤੂੰ ਕਿਹਦੇ ਨਾਲ ਗੱਲ ਕਰ ਰਿਹਾ?
ਤੈਨੂੰ ਮੇਰੀ ਇੱਕ ਵਾਰੀ ਕਹੀ ਗੱਲ ਸਮਝ ਨਹੀਂ ਆਉਂਦੀ? ਇਹ ਬੰਦੇ ਚੱਕ ਦੇ ਤਿੱਤਰ ਹੋ ਇਧਰੋਂ, ਕੋਈ ਜ਼ਮੀਨ ਨਹੀਂ ਵੇਚਣੀ ਮੈਂ।
ਗੱਲ ਤਾਂ ਤੈਨੂੰ ਮੈਂ ਸਮਝਾਉਣਾ।
ਅੱਜ ਪੁਲਿਸ ਆ ਗਈ, ਪੁਲਿਸ ਪੁਲਿਸ।
ਤੈਨੂੰ ਤਾਂ ਫੇਰ ਦੇਖ ਲਾਂਗੇ।
ਓਕੇ। ਇੱਕ ਕੰਮ ਲਈ ਭੇਜਿਆ ਸੀ, ਉਹ ਵੀ ਨਹੀਂ ਕਰਕੇ ਆ ਸਕੇ ਤੁਸੀਂ। ਲੱਗਦਾ ਇਹ ਕੰਡਾ ਮੈਨੂੰ ਆਪ ਹੀ ਕੱਢਣਾ ਪੈਣਾ ਹੈ। ਚਲੋ ਓਏ।
ਤੈਨੂੰ ਪਿਆਰ ਨਾਲ ਸਮਝਾਇਆ ਸੀ, ਪਰ ਤੈਨੂੰ ਸਮਝ ਨਹੀਂ ਆਈ ਸਾਡੀ ਗੱਲ। ਪਿਆਰ ਨਾਲ ਜ਼ਮੀਨ ਦੇ ਦੇਵੇਂਗਾ ਤੇ ਠੀਕ ਹੈ, ਨਹੀਂ ਤਾਂ ਫਿਰ ਔਖਾ ਹੋਏਗਾ।
ਤੇਰੇ ਇੰਨਾ ਡਰਾਵਿਆਂ ਤੋਂ ਨਹੀਂ ਦਬਦਾ, ਫੌਜੀ ਦਾ ਪੁੱਤ ਆ, ਮਰਦੇ ਮਰਦੇ ਵੀ ਤੇਰੇ ਵਰਗੇ ਦਸ ਪੰਦਰਾਂ ਲਪੇਟ ਕੇ ਮਰੀਦਾ।
ਦੇਖਿਆ ਬਾਈ ਜੀ, ਇਹ ਲੰਡੂ ਕਿਵੇਂ ਭੌਂਕਦਾ।
ਇੰਨੇ ਜੋਗਾ ਲੱਗਦਾ ਤਾਂ ਹੈ ਨਹੀਂ ਇਹ, ਪਹਿਲਾਂ ਪੁੰਗਰ ਤਾਂ ਲੈਂਦਾ। ਤੇਰੇ ਵਰਗੇ ਛਲਾਰੂਆਂ ਦੀਆਂ ਨਿੱਤ ਪਹਿਲਾਂ ਪਾਈਦੀਆਂ, ਪਰ ਫੇਰ ਵੀ ਤੇਰੇ ਹੌਸਲੇ ਦੀ ਦਾਦ ਦੇਣੀ ਤਾਂ ਬਣਦੀ ਐ। ਮੌਤ ਸਾਹਮਣੇ ਕੱਲਾ ਹੀ ਭੌਂਕਣ ਡਿਆ।
ਤੈਨੂੰ ਕਿਹਨੇ ਕਿਹਾ ਕੱਲਾ ਆ ਇਹ? ਨਾਲੇ ਸ਼ੇਰ ਦਹਾੜਦੇ ਹੁੰਦੇ ਆ, ਭੌਂਕਣਾ ਤੇਰੇ ਵਰਗੇ ਕੁੱਤਿਆਂ ਦਾ ਕੰਮ ਆ।
ਲੱਗਦਾ ਤੇਰਾ ਨੰਬਰ ਵੀ ਨਾਲ ਹੀ ਲਾਉਣਾ। ਫੜ ਲਓ ਓਏ।
ਜੱਸੇ, ਕੀ ਕਰਨ ਜਾ ਰਿਹਾ? ਇਹਨੂੰ ਮਾਰ ਕੇ ਤੂੰ ਅੰਦਰ ਜਾਣਾ ਚਾਹੁੰਦਾ? ਆਪਣੀ ਮਾਂ ਬਾਰੇ ਸੋਚ, ਉਹ ਪਹਿਲਾਂ ਹੀ ਇਕੱਲੀ ਸੀ। ਉਹਨੂੰ ਪੰਚਾਇਤ ਵਿੱਚ ਦੇਖਦੇ ਆ।
ਸਾਬੀ ਬਾਈ, ਤੁਹਾਨੂੰ ਹਮੇਸ਼ਾ ਗਲਤ ਸਮਝਦਾ ਰਿਹਾ, ਪਰ ਫਿਰ ਵੀ ਤੁਸੀਂ ਮੇਰਾ ਸਾਥ ਦਿੱਤਾ।
ਦੇਖ ਛੋਟੇ ਵੀਰ, ਰਹਿਣਾ ਤਾਂ ਤੂੰ ਮੇਰਾ ਭਰਾ ਹੀ ਆ।
ਪਰ ਫਿਰ ਵੀ ਵੀਰੇ, ਮੈਂ ਤੇਰੇ ਨਾਲ ਹਮੇਸ਼ਾ ਗਲਤ ਕੀਤਾ, ਮੈਂ ਤੁਹਾਨੂੰ ਹਮੇਸ਼ਾ ਅ, ਗਲਤ ਸਮਝਦਾ ਰਿਹਾ।
ਕੋਈ ਨਹੀਂ ਛੋਟੇ ਵੀਰ, ਪਰ ਮੈਂ ਆਪਣਾ ਭਰਾਵਾਂ ਵਾਲਾ ਫਰਜ਼ ਨਿਭਾਇਆ। ਤੈਨੂੰ ਪਤਾ ਮੈਂ ਤੇਰੇ ਨਾਲ ਕਿਉਂ ਖੜਾ ਹੋਇਆ?
ਕਿਉਂ ਵੀਰੇ?
ਸ਼ੇਰ ਆਪਸ ਵਿੱਚ ਭਾਵੇਂ ਜਿੰਨਾ ਮਰਜ਼ੀ ਲੜੇ ਹੋਣ, ਪਰ ਜਦੋਂ ਉੱਤੋਂ ਦੀ ਗਿੱਦੜ ਆ ਕੇ ਘੇਰਦੇ ਆ ਨਾ, ਤੇ ਸ਼ੇਰ ਹੀ ਸ਼ੇਰ ਨਾਲ ਖੜਦਾ। ਤੇ ਹੁਣ ਤੂੰ ਪੁਰਾਣੀਆਂ ਗੱਲਾਂ ਭੁੱਲ, ਚੱਲ ਆ ਉੱਠ ਕੇ ਰੋਟੀ ਰੋਟੀ ਖਾਂਦੇ ਆ।
ਭਾਈ ਮਾਰਦੇ ਭਾਈ ਹੀ ਗਲ ਲਾਉਂਦੇ, ਭਾਈ ਮਾਰਦੇ ਭਾਈ ਹੀ ਗਲ ਲਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ jamme naal de।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਨੂੰ ਸਾਡੀ ਇਹ short movie ਬਹੁਤ ਵਧੀਆ ਲੱਗੀ ਹੋਵੇਗੀ। ਅਸੀਂ ਮੈਂ ਤੇ ਮੇਰੀ ਟੀਮ ਨੇ ਮਿਲ ਕੇ ਬਹੁਤ ਮਿਹਨਤ ਕੀਤੀ ਹੈ ਤੇ ਅਸੀਂ ਇੱਕ ਸੋਸ਼ਲ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਇਸ ਮੂਵੀ ਦੇ ਥਰੂ, ਜੋ ਕਿ ਤੁਸੀਂ
ਜਿਵੇਂ ਕਿ ਤੁਸੀਂ ਜਾਣਦੇ ਹੋ, ਜੋ ਅੱਜ ਕੱਲ੍ਹ ਦਾ ਮਾਹੌਲ ਹੈ, ਭਰਾ ਹੀ ਭਰਾ ਦੇ ਨਾਲ ਨਹੀਂ ਵਰਤਦਾ, ਤੇ ਆਪਾਂ ਇਸ ਮੂਵੀ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਰਾ ਹੀ ਆਖਰ ਖੂਨ ਹੀ ਖੂਨ ਦੇ ਕੰਮ ਆਉਂਦਾ ਹੈ।
ਬਸ ਇਹੀ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ। ਅਹ ਕਦੀ ਵੀ ਕੋਈ ਬਿਪਤਾ ਆ ਜਾਂਦੀ ਆ ਤੇ ਤੁਹਾਨੂੰ ਬਾਹਲਾ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ, ਤੁਹਾਡੇ ਭੈਣ ਤੁਹਾਡੇ ਭੈਣ ਭਰਾ ਹੀ ਤੁਹਾਡੇ ਕੰਮ ਆਉਂਦੇ ਨੇ, ਤੇ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ ਮੂਵੀ।
ਔਖੇ ਵੇਲੇ ਬਿਲਕੁਲ ਬਿਲਕੁਲ ਔਖੇ ਵੇਲੇ ਜੀ ਕੋਈ ਖੜੇ ਨਾ ਖੜੇ, ਜਿਹੜੀ ਤੁਹਾਡੀ ਫੈਮਿਲੀ ਹੈ, ਤੁਹਾਡੇ ਭੈਣ ਭਰਾ, ਖੂਨ ਦੇ ਜਿਹੜੇ ਰਿਸ਼ਤੇ ਹੈ, ਉਹ ਤੁਹਾਡੇ ਨਾਲ ਜ਼ਰੂਰ ਖੜਦੇ ਨੇ। ਇਹੀ ਚੀਜ਼ ਅਸੀਂ ਦਿਖਾਉਣਾ ਚਾਹੁੰਦੇ ਸੀ ਇਸ ਮੂਵੀ ਵਾਸਤੇ। ਅਸੀਂ ਆਸ ਕਰਦੇ ਹਾਂ ਜੋ ਅਸੀਂ ਦਿਖਾਉਣਾ ਚਾਹੁੰਦੇ ਸੀ ਉਹ ਤੁਹਾਡੇ ਤੱਕ ਪਹੁੰਚ ਗਿਆ ਹੋਵੇਗਾ। ਤੇ ਜੇਕਰ ਤੁਹਾਨੂੰ ਇਹ ਮੂਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸਾਡਾ ਚੈਨਲ ਜ਼ਰੂਰ ਲਾਈਕ ਕਰਿਓ, ਵੀਡੀਓ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ। ਤੇ ਇੱਦਾਂ ਦੀਆਂ ਹੋਰ ਮੂਵੀਜ਼ ਦੇਖਣ ਵਾਸਤੇ ਤੇ ਅਪਡੇਟਸ ਲੈਣ ਵਾਸਤੇ ਸਾਡਾ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। Thank you so much for watching.
Much for watching.
Thank you ਜੀ, ਫਿਰ ਮਿਲਦੇ ਹਾਂ ਨੈਕਸਟ ਮੂਵੀ ਦੇ ਵਿੱਚ।
Thank you.
Thank you.